ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Gill Vlogs ਤੇ। ਤੇ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ, ਪਹਿਲਾਂ ਤੁਸੀਂ ਦੂਸਰੀ ਸਿੰਪਲ ਸਟ੍ਰੇਟ ਸਲਵਾਰ, ਅੱਜ ਮੈਂ ਲਾਈਨਿੰਗ ਵਾਲੀ ਕਟਿੰਗ ਕਰ ਰਹੀ ਸੀ। ਮੈਂ ਕਿਹਾ ਚੱਲ ਤੁਹਾਨੂੰ ਵੀ ਦਿਖਾ ਦਾਂ, ਸ਼ੇਅਰ ਕਰਦਾ। ਤੇ ਆਪਾਂ ਹੁਣ ਕੱਟਣ ਲੱਗੇ ਹਾਂ ਸਟ੍ਰੇਟ ਸਲਵਾਰ, ਲੈਂਥ ਇਹਦੀ ਹੈਗੀ ਹੈ ਸੈਂਤੀ। ਚਲੋ ਜੀ, ਕਰਦੇ ਹਾਂ ਆਪਾਂ ਸ਼ੁਰੂ। ਆਪਾਂ ਕੁੰਦੇ ਰੱਖ ਲੈਣੇ ਨੇ ਚੌਂਤੀ। ਤੇ ਪਹਿਲਾਂ ਹੀ ਮੈਂ ਕੱਪੜਾ ਕੱਟ ਕੇ ਪ੍ਰੈਸ ਕਰਕੇ ਰੱਖਿਆ ਹੋਇਆ ਸੀ। ਆਸਣ ਆਪਾਂ ਰੱਖਣਾ ਇਹਦਾ ਦਸ ਰੱਖ ਲਓ, ਸਾਢੇ ਦਸ, ਫਿਰ ਮੈਂ ਗਿਆਰਾਂ ਰੱਖ ਲਈ, ਉਹ ਆਪਣੀ ਮਰਜ਼ੀ ਹੈ। ਦੂਰੀ ਹੈਗੀ ਆਪਣੀ ਸੱਤ ਤੇ ਮੈਂ ਰੱਖਣੀ ਹੈ ਨੌ। ਮੈਂ ਐਕਸਟਰਾ ਹੀ ਚੀਜ਼ ਰੱਖਦੀ ਹਾਂ, ਜਿਹੜੀ ਮਤਲਬ ਨਾਪ ਤੋਂ ਐਕਸਟਰਾ ਹੀ ਚੀਜ਼ ਰੱਖਣੀ ਹੈ, ਬਾਅਦ ਵਿੱਚ ਕੱਟ ਲੈਣੀ ਹੈ। ਹੁਣ ਆਪਾਂ ਸਕੇਲ ਦੀ ਮਦਦ ਦੇ ਨਾਲ ਕਟਿੰਗ ਕਰ ਲੈਣੀ ਇਸ ਤਰ੍ਹਾਂ। ਡੇਢ ਇੰਚ ਦੀ ਆਪਾਂ ਇੱਥੇ ਕਾਟ ਪਾ ਲੈਣੀ ਕਿ ਆਪਣਾ ਪੱਲਾ ਮੂਹਰੇ ਗਿਰੇ ਨਾ। ਇੱਥੋਂ ਇਦਾਂ ਨਾ ਮਿਲਾ ਲੈਣੀ ਹੈ, ਸਿੱਧੀ ਕਰ ਲੈਣੀ। ਹੁਣ ਆਪਾਂ ਇਹਨੂੰ ਕਰਾਂਗੇ ਕੱਟ। ਇਹ ਆਪਣਾ ਪਾਸਾ ਬੰਦ ਹੈ, ਆਪਾਂ ਇਹਨੂੰ ਖੋਲ ਲੈਣਾ, ਅਲੱਗ ਅਲੱਗ ਕਰ ਲੈਣੇ ਨੇ ਕਿ ਲਾਈਨਿੰਗ ਦੇ ਕਰਕੇ ਆਪਾਂ ਅਲੱਗ ਅਲੱਗ ਕੱਟਾਂਗੇ ਦੋਨੋਂ ਇਸ ਤਰ੍ਹਾਂ। ਹੁਣ ਦੋਨੋਂ ਆਪਾਂ ਅਲੱਗ ਕਰ ਲੈਣੇ। ਵਾਹਿਗੁਰੂ ਜੀ।
ਇਹ ਆਪਣੇ ਨਾ ਮੋਰੀਆਂ ਤੇ ਵਰਕ ਤੇ ਕੱਪੜਾ ਹੈਗਾ ਤਿਲਕਣਾ ਜ਼ਿਆਦਾ ਹੈ ਕੁਛ, ਸੰਟਲ, ਪਿਓਰ ਸੰਟਲ ਜਿਹੜੀ ਨਵੀਂ ਚੱਲੀ ਹੈ, ਸਿਲਕ ਸੰਟਲ, ਇਹ ਕੁਛ ਜ਼ਿਆਦਾ ਤਿਲਕਦਾ। ਫਿਰ ਆਪਾਂ ਇੱਦਾਂ ਇਹਨੂੰ ਅਲੱਗ-ਅਲੱਗ ਹੀ ਰੱਖ ਕੇ ਕੱਟਣਾ। ਪ੍ਰੈਸ ਇਹਨੂੰ ਆਪਾਂ ਪਹਿਲਾਂ ਕਰ ਲਿਆ ਸੀ, ਹੁਣ ਇਹਨੂੰ ਆਪਾਂ ਸਹੀ ਤਰੀਕੇ ਨਾਲ ਵਿਛਾ ਲਵਾਂਗੇ। ਠੀਕ ਹੈ ਜੀ। ਆ ਕਢਾਈ ਨਾਲ ਕਢਾਈ ਇੱਦਾਂ ਨਾ ਮਿਲਾ ਲੈਣੀ ਹੈ। ਇਹ ਵਰਕਰ ਨੇ ਕਢਾਈ ਇਸ ਤਰੀਕੇ ਨਾਲ ਕਰੀ ਹੈ ਕਿ ਥੋੜ੍ਹੀ ਜਿਹੀ ਕਾਣ ਕੱਢੀ ਵੀ ਨਹੀਂ ਹੈਗੀ। ਹੁਣ ਇਹਨੂੰ ਆਪਾਂ ਆਪਣੇ ਹਿਸਾਬ ਨਾਲ ਕਟਿੰਗ ਕਰਾਂਗੇ। ਬਿਲਕੁਲ ਹੀ ਵਰਕਰ ਨੇ ਸਹੀ ਤਰੀਕੇ ਨਾਲ ਨਹੀਂ ਕਢਾਈ ਕੱਢੀ। ਆਪਾਂ ਸੇਫਟੀ ਪਿੰਨ ਇੱਥੇ ਲਗਾ ਲਵਾਂਗੇ ਕਿ ਆਪਣਾ ਵਰਕ ਇੱਧਰ ਉੱਧਰ ਨਾ ਹੋਵੇ। ਇੱਥੇ ਸੇਫਟੀ ਪਿੰਨ ਲੱਗ ਗਿਆ। ਐਸੇ ਮਦਦ ਨਾਲ ਇਹਦੀ ਨਾ ਕਰੀਜ ਬਣਾ ਲਵਾਂਗੇ। ਇਸ ਤਰ੍ਹਾਂ ਸਿਰਫ ਅੱਧਾ ਇੰਚ ਹੀ ਵਰਕ ਤੋਂ ਨੀਚੇ ਆਪਾਂ ਰੱਖਣੀ ਹੈ, ਸਿਰਫ ਅੱਧਾ ਇੰਚ।
ਆਪਾਂ ਮੋਹਰੀ ਭਰਨੀ ਨਹੀਂ ਹੈਗੀ, ਸਿਰਫ ਆਹ ਕੱਪੜਾ ਚੱਕ ਕੇ ਨਾ ਇਦਾਂ ਇੱਥੇ ਪ੍ਰੈਸ ਬੁਕਰਮ ਲਾ ਕੇ ਪੇਸਟਿੰਗ, ਤੇ ਫਿਰ ਆਪਾਂ ਇਦਾਂ ਫੋਲਡ ਕਰ ਦਾਂਗੇ। ਸਿਰਫ ਅੱਧਾ ਇੰਚ ਹੀ। ਕੱਪੜਾ ਇੰਨਾ ਜ਼ਿਆਦਾ ਫਿਸਲਦਾ ਹੈ ਨਾ, ਇਸ ਤਰ੍ਹਾਂ ਸਹੀ ਤਰੀਕੇ ਨਾਲ ਆਪਾਂ ਇਹਨੂੰ ਠੀਕ ਹੈ। ਪਹਿਲਾਂ ਆਪਾਂ ਕੱਟ ਦੇਣਾ ਅਗਲਾ ਪਾਸਾ ਜਿਹੜਾ ਐਕਸਟਰਾ ਕੱਪੜਾ। ਠੀਕ ਹੈ ਜੀ, ਸਿਰਫ ਆਪਾਂ ਅੱਧਾ ਇੰਚ ਹੀ ਨੀਚੇ ਰੱਖੀ ਲਾਈਨਿੰਗ, ਬਾਕੀ ਆ ਕੱਪੜਾ ਇਦਾਂ ਫੋਲਡਿੰਗ ਕਰ ਦਾਂਗੇ। ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਦਿਓ। ਦੂਸਰਾ ਸਾਈਡ ਨੂੰ ਇਸ ਤਰ੍ਹਾਂ ਆਪਾਂ ਦੂਸਰਾ ਸੈੱਟ ਕਰ ਲਿਆ। ਸੇਮ ਜਿਵੇਂ ਆਪਾਂ ਪਹਿਲਾ ਕੁੰਦਾ ਕਰਿਆ, ਸੇਮ ਦੂਸਰਾ ਕੁੰਦਾ ਵੀ ਉੱਦਾਂ ਹੀ ਕਰ ਲਾਂਗੇ, ਸਿਰਫ ਅੱਧਾ ਇੰਚ ਦੀ ਸਪੇਸ ਦੇ ਨਾਲ ਆਪਾਂ ਸੈਟਿੰਗ ਕਰ ਲਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਜਿੰਨਾ ਭੈਣਾਂ ਨੇ ਸਲਵਾਰ ਤੇ ਜੋੜ ਪਾ ਲਓ ਲਾਈਨਿੰਗ 'ਚ, ਕੱਪੜੇ ਦਾ ਪਣਾ ਵੱਡਾ ਹੁੰਦਾ ਤੇ ਕੱਪੜੇ ਦੇ ਮੁਤਾਬਕ ਕੱਟ ਲਓ। ਮੈਂ ਕਸਟਮਰ ਨੂੰ ਪੁੱਛਿਆ ਸੀ, ਉਹਨੇ ਨਹੀਂ ਸੀ ਲਾਈਨਿੰਗ ਦੇ ਪਣੇ 'ਚ ਹੀ ਸਲਵਾਰ ਪਾਉਣੀ ਹੈ, ਇਸ ਕਰਕੇ ਆਪਾਂ ਲਾਈਨਿੰਗ ਦੇ ਹਿਸਾਬ ਨਾਲ ਕੱਟ ਲਾਂਗੇ। ਹੁਣ ਆਪਾਂ ਬਣਾਵਾਂਗੇ ਇਹਦੀ ਬੈਲਟ। ਬੈਲਟ ਇਹਦੀ ਹੈਗੀ ਹੈ, ਆਪਾਂ ਸਾਢੇ ਵੀਹ ਰੱਖਣਾ, ਠੀਕ ਹੈ। ਚਾਰ ਆਪਾਂ ਤਿਆਰ ਰੱਖਣੀ ਬੈਲਟ, ਸਿਰਫ ਓਨਲੀ ਚਾਰ ਇੰਚ ਹੀ ਆਪਾਂ ਲਾਈਨਿੰਗ ਕੱਟਣੀ। ਸਾਢੇ ਵੀਹ ਤਿਆਰ ਰੱਖਾਂਗੇ, ਆਪਾਂ ਕੱਟਾਂਗੇ ਬਾਈ ਇੰਚ। ਚਾਰ ਇੱਧਰੋਂ ਰੱਖ ਲੈਣੀ।
ਇਹ ਆਪਣੀ ਹੈ ਲਾਈਨਿੰਗ ਬੈਲਟ ਦੀ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਆਪਣੇ ਕੋਲ ਕੱਪੜਾ, ਜੇ ਆਪਣੇ ਕੋਲ ਕੱਪੜਾ ਜ਼ਿਆਦਾ ਹੈ ਤੇ ਆਪਾਂ ਆਡੇ ਰੁੱਕ ਦੀ ਬੈਲਟ ਕੱਢਿਆ ਕਰੋ, ਲੇਫਾ ਭੰਨਣ 'ਚ ਨਾ ਬਹੁਤ ਆਸਾਨੀ ਹੁੰਦੀ ਹੈ। ਜੇ ਕੱਪੜਾ ਘੱਟ ਹੈ ਫਿਰ ਸਿੱਧੇ ਦਾ ਜੋੜ ਪਾ ਲਓ। ਵੈਸੇ ਤੇ ਮੈਂ ਬਹੁਤ ਘੱਟ ਜੋੜ ਬੈਲਟ 'ਚ ਪਾਉਂਦੀ ਹਾਂ, ਬੈਲਟ 'ਚ ਜੋੜ ਨਹੀਂ ਆਉਂਦਾ। ਸਲਵਾਰਾਂ ਬਿਲਕੁਲ ਹੁਣ ਸਟੇਟ ਹੁੰਦੀਆਂ ਨੇ, ਹਲਕੀਆਂ ਹੁੰਦੀਆਂ ਨੇ। ਆਪਾਂ ਰੱਖਣੀ ਹੈ ਸੱਤ ਇੰਚ ਕੱਪੜਾ ਰੱਖਣਾ, ਸੱਤ ਇੰਚ, ਤੇ ਬੈਲਟ ਦਾ ਕੱਪੜਾ ਰੱਖਣਾ ਹੈ ਚਾਰ ਇੰਚ। ਜੇ ਤੁਸੀਂ ਪੰਜ ਇੰਚ ਦੀ ਤਿਆਰ ਰੱਖਣੀ ਫਿਰ ਤੁਸੀਂ ਪੰਜ ਇੰਚ ਰੱਖਣਾ ਹੈ। ਮੈਂ ਹਮੇਸ਼ਾ ਚਾਰ ਇੰਚ ਦੀ ਬੈਲਟ ਹੀ ਰੱਖਦੀ ਹਾਂ, ਮੈਂ ਪੰਜ ਇੰਚ ਦੀ ਬੈਲਟ ਨਹੀਂ ਰੱਖਦੀ। ਆਹ ਦੇਖੋ ਜੀ, ਇਸ ਤਰ੍ਹਾਂ ਰੱਖਿਆ। ਇਹ ਆਪਣੀ ਫੋਲਡਿੰਗ ਉੱਪਰ ਆਣ ਕੇ ਇੱਥੇ ਲਗਾ ਕੇ ਦਿੱਕਤ ਬਿਲਕੁਲ ਨਹੀਂ ਆਉਂਦੀ। ਜੇ ਆਪਾਂ ਸਾਰੇ ਮਤਲਬ ਕਿ ਕੱਪੜੇ ਦੇ ਬਰੋਬਰ ਹੀ ਆ ਲਾਈਨਿੰਗ ਕੱਟ ਲਈਏ, ਜਦੋਂ ਆਪਾਂ ਫੋਲਡ ਕਰਨੇ ਵਿੱਚ ਲਾਈਨਿੰਗ ਇਕੱਠੀ ਹੋ ਜਾਂਦੀ ਹੈ, ਨਾਲ ਪਾਉਣ ਦੀ ਦਿੱਕਤ ਆਉਂਦੀ ਹੈ। ਠੀਕ ਹੈ ਜੀ, ਹੁਣ ਇੱਦਾਂ ਆਪਾਂ ਇਹਨੂੰ ਫੋਲਡ ਕਰ ਲਿਆ। ਹੁਣ ਆਪਾਂ ਇਹਦਾ ਇੱਧਰੋਂ ਕਟਿੰਗ ਕਰਦੇ ਹਾਂ। ਇਹ ਹੋ ਗਈ ਆਪਣੀ ਬੈਲਟ।
ਇਹ ਹੋ ਗਏ ਆਪਣੇ ਕੁੰਦੇ, ਇਹ ਹੋ ਗਈ ਆਪਣੀ ਲਾਈਨਿੰਗ ਵਾਲੀ ਸਟਰੇਟ ਸਲਵਾਰ। ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਏ, ਸਮਝ ਆਈ ਹੋਏਗੀ ਜੇ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ, thank you ਜੀ।